ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੂੰ ਸੁਲਤਾਨ ਕਹਾਂ ਹੋ ਮੀਆਂ, ਤੂੰ ਸੁਲਤਾਨ ਕਹਾਂ ਹੋ ਮੀਆਂ, ਤੇਰੀ ਕਵਨ ਵਡਾਈ। ਤੇਰੀ ਕਵਨ ਵਡਾਈ, ਜੋ ਤੂੰ ਦੇ ਸੋ ਕਹਾ ਸੁਆਮੀ।
ਜੋ ਤੂੰ ਦੇ ਹੈ ਸੋ ਕਹਾ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ, ਮੈਂ ਮੂਰਖ ਕਹਿਣ ਨਾ ਜਾਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਜੋ ਕਿਛ ਹੋਆ ਸੋ ਸਭ ਕਿਛ ਤੁਝ ਤੇ, ਤੇਰੀ ਸਭ ਆਸ ਲਾਈ। ਜੋ ਕਿਛ ਹੋਆ ਸੋ ਸਭ ਕਿਛ ਤੁਝ ਤੇ, ਤੇਰੀ ਸਭ ਆਸ ਲਾਈ। ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬਾ, ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬਾ। ਮੈਂ ਅੰਧਲੇ ਕਿਆ ਚਤਰਾਈ, ਮੈਂ ਅੰਧਲੇ ਕਿਆ ਚਤਰਾਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਕਿਆ ਹਉ ਕਥੀ ਕਥੇ ਕਥ ਦੇਖਾ, ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਕਥਨਾ ਕਥਨਾ ਜਾਈ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਕਥਨਾ ਕਥਨਾ ਜਾਈ। ਜੋ ਤੁਧ ਭਾਵੇ ਸੋਈ ਆਖਾ, ਜੋ ਤੁਧ ਭਾਵੇ ਸੋਈ ਆਖਾ, ਤਿਲ ਤੇਰੀ ਵਡਿਆਈ, ਤਿਲ ਤੇਰੀ ਵਡਿਆਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ। ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਦੇਹ ਬੁਝਾਈ, ਦੇਹ ਬੁਝਾਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ। ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾਂ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਵਾ ਦੇਹ ਬੁਝਾਈ, ਦੇਹ ਬੁਝਾਈ। ਏਤੇ ਕੂਕਰ ਹਉ ਬੇਗਾਨਾ, ਪੌਕਾ ਇਸ ਤਾਨ ਤਾਈ। ਏਤੇ ਕੂਕਰ ਹਉ ਬੇਗਾਨਾ, ਪੌਕਾ ਇਸ ਤਨ ਤਾਈ। ਹਮ ਕੂਕਰ ਤੇਰੇ ਦਰਬਾਰ, ਪੌਕੇ ਅਗੇ ਪੌਕੇ ਆਗੇ ਬਦਨ ਬਦਨ ਪਸਾਰ, ਪੌਕੇ ਆਗੇ। ਏਤੇ ਕੂਕਰ ਹਉ ਬੇਗਾਨਾ, ਪੌਕਾ ਇਸ ਤਾਨ ਤਾਈ। ਭਗਤ ਹੀਣ ਨਾਨਕ ਜੇ ਹੋਏਗਾ, ਭਗਤ ਹੀਣ ਨਾਨਕ ਜੇ ਹੋਏਗਾ, ਤਾਂ ਖਸਮੈ ਨਾਉ ਨਾ ਜਾਈ। ਤਾਂ ਖਸਮੈ ਨਾਉ ਨਾ ਜਾਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ ਦੇਹ ਬੁਝਾਈ, ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਜੈਸੇ ਸੱਚ ਮੈਂ ਰਹੋ ਰਜਾਈ, ਜੈਸੇ ਸੱਚ ਮੈਂ ਰਹੋ ਰਜਾਈ, ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ। ਤੇਰੇ ਗੁਣ ਗਾਵਾ, ਤੇਰੇ ਗੁਣ ਗਾਵਾ, ਦੇਹ ਬੁਝਾਈ, ਦੇਹ ਬੁਝਾਈ, ਦੇਹ ਬੁਝਾਈ, ਦੇਹ ਬੁਝਾਈ, ਦੇਹ ਬੁਝਾਈ, ਦੇਹ ਬੁਝਾਈ। ਵਾਹਿਗੁਰੂ।